ਜੇ ਮੁਖ ਨਾ ਮੋੜਨ ਜਿਨੀ ਸਿੰਝਾਤਾ ਸਾਈਂ, ਝੜ ਝੜ ਪਵੰਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨ ਆਈ। ਪਤਿਤ ਪਾਵਨ ਭਗਤ ਵਛਲ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਸੁਭਾਇਮਾਨ ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀਓ, ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਮਿਹਰਾਮਤ ਸਦਕਾ ਆਪ ਜੀ ਨੇ ਸਹਿਜ ਪਾਠ ਦੇ ਭੋਗ ਸਰਵਣ ਕੀਤੇ ਹਨ। ਉਪਰੰਤ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਾਵਨ ਹੁਕਮਨਾਮਾ ਸਾਹਿਬ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਆਪਣੀ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ ਕਿ ਜਿਨ੍ਹਾਂ ਨੇ ਪ੍ਰਮਾਤਮਾ ਨੂੰ, ਉਸ ਮਾਲਕ ਨੂੰ ਸਿਆਣ ਲਿਆ ਹੈ, ਜਿਨ੍ਹਾਂ ਨੇ ਪਰਮਾਤਮਾ ਨੂੰ ਸਿਆਣ ਲਿਆ ਹੈ, ਸਿਆਣ ਲਿਆ ਹੈ, ਉਹ ਕਦੇ ਵੀ ਆਪਣਾ ਮੁਖ ਉਸ ਪਰਮਾਤਮਾ ਤੋਂ ਮੋੜਦੇ ਨਹੀਂ। ਹਮੇਸ਼ਾ ਹੀ ਉਸ ਪਰਿਪੂਰਨ ਵਾਹਿਗੁਰੂ ਪਰਮਾਤਮਾ ਦੇ ਵਿੱਚ ਉਹ ਰਤੇ ਰਹਿੰਦੇ ਨੇ, ਕਿਉਂਕਿ ਗੁਰੂ ਤੋਂ ਵੱਧ ਕੇ ਉਹਨਾਂ ਦੇ ਜੀਵਨ ਵਿੱਚ ਹੋਰ ਕੋਈ ਨਹੀਂ ਹੈ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰੂ ਹਰ ਇੱਕ ਪ੍ਰਕਾਰ ਦੀ ਦਾਤ ਨੂੰ ਦੇਣ ਵਾਲਾ ਹੈ, ਬਖਸ਼ਿਸ਼ ਕਰਨ ਵਾਲਾ ਹੈ। ਗੁਰੂ ਤੋਂ ਬਿਨਾਂ ਗਿਆਨ ਵੀ ਸੰਭਵ ਨਹੀਂ ਹੈ ਤੇ ਗੁਰੂ ਤੋਂ ਬਿਨਾਂ ਦੁਨੀਆਂਦਾਰੀ ਦੇ ਵਿੱਚ ਜਿਹੜਾ ਜੀਵਨ, ਇਹ ਵੀ ਸੰਭਵ ਨਹੀਂ ਹੈ। ਅਧਿਆਤਮਕ ਪੱਖ ਵੀ ਸੰਭਵ ਨਹੀਂ ਹੈ ਗੁਰੂ ਤੋਂ ਬਿਨਾਂ।
ਸਤਿਗੁਰੂ ਨੇ ਪਾਵਨ ਬਾਣੀ ਵਿੱਚ ਬਖਸ਼ਿਸ਼ ਕੀਤੀ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ, ਗੁਰ ਕਰ ਸ਼ਬਦ ਸੁਪੁੰਨ ਅਗਨ ਕਟਹਿ ਸਭ ਤੇਰੇ। ਗੁਰ ਨੈਣ ਬੈਣ ਗੁਰ ਗੁਰ ਕਰੋ। ਨੈਣ ਦਾ ਮਤਲਬ ਅੱਖਾਂ, ਬੈਣ ਦਾ ਮਤਲਬ ਹੈ, ਭਾਵ ਹੈ ਬੋਲ। ਵੀ ਆਪਣੀਆਂ ਅੱਖਾਂ ਨਾਲ ਵੀ ਗੁਰੂ ਗੁਰੂ, ਗੁਰੂ ਦੇ ਹੀ ਦਰਸ਼ਨ ਹੋਣ ਤੇ ਬੋਲਾਂ ਰਾਹੀਂ ਵੀ ਗੁਰੂ ਗੁਰੂ ਹੀ ਜਪਿਆ ਜਾਏ। ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਗੁਰਸਿੱਖ ਦੇ ਜੀਵਨ ਦੇ ਵਿੱਚ ਗੁਰੂ ਤੋਂ ਬਿਨਾਂ ਕੋਈ ਹੈ ਨਹੀਂ, ਕਿਸੇ ਦੀ ਥਾਂ ਹੀ ਨਹੀਂ ਹੈ ਸਿੱਖ ਦੇ ਜੀਵਨ ਦੇ ਵਿੱਚ। ਸਿੱਖ ਦੇ ਜੀਵਨ ਵਿੱਚ ਕੇਵਲ ਗੁਰੂ ਹੀ ਹੈ ਤੇ ਗੁਰੂ ਹੀ ਉਸ ਦੀ ਹਰ ਇੱਕ ਮਨਸ਼ਾ ਨੂੰ, ਮੰਤਵ ਨੂੰ ਪੂਰਾ ਕਰਨ ਵਾਲਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਆਖਦੇ ਨੇ, ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ ਨਾ, ਜਿਹੜੇ ਗੁਰੂ ਨੂੰ ਸਿਆਣ ਲੈਂਦੇ ਨੇ, ਉਹ ਕਦੇ ਵੀ ਗੁਰੂ ਦਾ ਲੜ, ਕਦੇ ਵੀ ਗੁਰੂ ਦਾ ਪੱਲਾ ਛੱਡਦੇ ਨਹੀਂ ਨੇ। ਭਗਤ ਕਬੀਰ ਸਾਹਿਬ ਜੀ ਦੀ ਬਾਣੀ ਵਿੱਚੋਂ ਆਪ ਜੀ ਨੇ ਪਾਵਨ ਸ਼ਬਦ ਜਿਹੜਾ ਹੈ ਹੁਕਮਨਾਮਾ ਸਾਹਿਬ ਦੇ ਰੂਪ ਵਿੱਚ ਸਰਵਣ ਕੀਤਾ ਹੈ। ਕਬੀਰ ਸਾਹਿਬ ਨੇ ਕਿਹਾ ਕਿ ਜਦੋਂ ਮੇਰਾ ਵਿਸ਼ਵਾਸ ਪਰਮਾਤਮਾ ਦੇ ਵਿੱਚ ਬੱਝ ਗਿਆ, ਲੋਕ ਯਕੀਨ ਨਹੀਂ ਕਰਦੇ ਕਿ ਕਬੀਰ ਨੂੰ ਪਰਮਾਤਮਾ ਦੀ, ਕਬੀਰ ਨੂੰ ਉਸ ਮਾਲਕ ਦੀ ਪ੍ਰਾਪਤੀ ਹੋ ਗਈ ਹੈ। ਕਿਉਂਕਿ ਕਬੀਰ ਸਾਹਿਬ ਜੀ ਦਾ ਐਸਾ ਜੀਵਨ, ਕਾਂਸ਼ੀ ਦੇ ਵਿੱਚ ਰਹਿੰਦਿਆਂ ਹੋਇਆਂ ਜਿਹੜੇ ਲੋਕ ਕਹਿੰਦੇ ਸਨ ਕਿ ਰੱਬ ਸਾਨੂੰ ਹੀ ਮਿਲ ਸਕਦਾ ਹੈ, ਉਹਨਾਂ ਨੂੰ ਯਕੀਨ ਨਹੀਂ ਸੀ ਕਿ ਇੱਕ ਨੀਵੀਂ ਜਾਤੀ ਵਾਲੇ ਨੂੰ ਵੀ ਰੱਬ ਮਿਲ ਸਕਦਾ ਹੈ। ਪਰ ਕਬੀਰ ਸਾਹਿਬ ਜੀ ਕਹਿੰਦੇ, ਕਹੈ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ, ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਕਈ ਵਾਰੀ ਐਸਾ ਹੁੰਦਾ ਹੈ ਨਾ, ਕਈ ਲੋਕ ਹੁੰਦੇ ਨੇ ਉਹ ਗੱਲ ਤੇ ਯਕੀਨ ਹੀ ਨਹੀਂ ਕਰਦੇ। ਉਹਨਾਂ ਨੂੰ ਵਾਰ-ਵਾਰ ਵਿਸ਼ਵਾਸ ਵੀ ਦਿਵਾਇਆ ਜਾਵੇ ਨਾ, ਤਾਂ ਵੀ ਲੋਕ ਯਕੀਨ ਨਹੀਂ ਕਰਦੇ। ਤੇ ਫਿਰ ਜਿਹੜਾ ਬੰਦਾ ਯਕੀਨ ਨਾ ਕਰੇ, ਦੁਨੀਆ ਦੇ ਉਹਦੇ ਸਾਹਮਣੇ 100 ਪ੍ਰਮਾਣ ਵੀ ਆਪਣੀ ਗੱਲ ਨੂੰ ਸਾਬਤ ਕਰਨ ਵਾਸਤੇ ਰੱਖ ਦਿਓ ਤੇ ਬੰਦਾ ਮੰਨਣ ਨੂੰ ਤਿਆਰ ਨਹੀਂ ਹੁੰਦਾ। ਇਸੇ ਤਰ੍ਹਾਂ ਜੇ ਦੁਨਿਆਵੀ ਖੇਤਰ ਵਿੱਚ ਐਸੇ ਮਨੁੱਖ ਬਹੁਤ ਨੇ ਜਿਹੜੇ ਕਿਸੇ ਦੀ ਗੱਲ ਦਾ ਯਕੀਨ ਨਹੀਂ ਕਰਦੇ, ਅਧਿਆਤਮਕ ਖੇਤਰ ਵਿੱਚ ਵੀ ਐਸੇ ਸੰਤ ਨੇ, ਐਸੇ ਮਹਾਂਪੁਰਖ ਨੇ ਜਿਹੜੇ ਕਹਿੰਦੇ ਨੇ ਮੇਰੇ ਤੋਂ ਵੱਡਾ ਭਗਤ ਜਾਂ ਮੇਰੇ ਤੋਂ ਵੱਡਾ ਸੰਤ ਕੋਈ ਨਹੀਂ। ਹਰ ਇੱਕ ਦੀ ਅਵਸਥਾ ਆਪੋ ਆਪਣੀ ਹੈ।
ਹਰ ਕੋਈ ਉਸ ਪਰਮਾਤਮਾ ਦੀ ਨਜ਼ਰੇ ਰਹਿਮਤ ਦੇ ਨਾਲ, ਬਖਸ਼ਿਸ਼ ਦੇ ਨਾਲ ਇੱਕ ਮੁਕਾਮ ਤੇ ਉਹਦੀ ਵੀ ਸੁਰਤ ਟਿਕੀ ਹੋਈ ਹੈ। ਕਬੀਰ ਸਾਹਿਬ ਜੀ ਦੀ ਸੁਰਤ ਜਿੱਥੋਂ ਤੱਕ ਪਹੁੰਚ ਚੁੱਕੀ ਸੀ, ਕਾਂਸ਼ੀ ਦੇ ਵਿੱਚ ਰਹਿਣ ਵਾਲੇ ਪੰਡਤਾਂ ਨੂੰ ਇਹ ਯਕੀਨ ਨਹੀਂ ਸੀ ਹੋ ਰਿਹਾ ਕਿ ਕਬੀਰ ਵਰਗਾ ਵੀ ਪ੍ਰਮਾਤਮਾ ਦੀ ਪ੍ਰਾਪਤੀ ਕਰ ਸਕਦਾ ਹੈ। ਤਾਂ ਕਬੀਰ ਨੇ ਜਦੋਂ ਪਰਮਾਤਮਾ ਨੂੰ ਜਾਣਿਆ ਤੇ ਪਰਮਾਤਮਾ ਤੋਂ ਵੱਧ ਕੇ, ਗੁਰੂ ਤੋਂ ਵੱਧ ਕੇ, ਉਸ ਅਕਾਲ ਪੁਰਖ ਤੋਂ ਵੱਧ ਕੇ ਕਬੀਰ ਦੇ ਜੀਵਨ ਵਿੱਚ ਹੋਰ ਕੁਝ ਨਹੀਂ। ਭਾਵੇਂ ਕਬੀਰ ਨੂੰ ਹਾਥੀ ਅੱਗੇ ਸੁੱਟਿਆ ਜਾਂਦਾ ਹੈ ਜਾਂ ਕਬੀਰ ਜੀ ਨੂੰ ਗੰਗਾ ਦੇ ਵਿੱਚ ਜੰਜੀਰਾਂ ਬੰਨ੍ਹ ਕੇ ਸੁੱਟਿਆ ਜਾਂਦਾ ਹੈ। ਕਬੀਰ ਸਾਹਿਬ ਜੀ ਦਾ ਬਚਨ, ਉਹ ਸ਼ਬਦ ਵੀ ਬਾਣੀ ਵਿੱਚ ਅੰਕਿਤ ਹੈ ਜੋ ਕਬੀਰ ਸਾਹਿਬ ਜੀ ਆਪ ਉਚਾਰਨ ਕਰਦੇ ਨੇ। ਜਦੋਂ ਗੰਗਾ ਵਿੱਚ ਸੁੱਟਿਆ ਜਾਂਦਾ ਹੈ, ਵਿਸ਼ਵਾਸ ਯਕੀਨ ਇਤਨਾ ਹੈ ਆਪਣੇ ਗੁਰੂ ਤੇ, ਉਸ ਪਰਮਾਤਮਾ ਤੇ, ਸੁੱਟਣ ਤੋਂ ਬਾਅਦ ਐਸੀ ਲਹਿਰ ਆਉਂਦੀ ਹੈ ਕਿ ਉਹ ਜਿਹੜੀਆਂ ਜੰਜੀਰਾਂ ਉਹ ਟੁੱਟ ਜਾਂਦੀਆਂ ਨੇ। ਤਾਂ ਕਬੀਰ ਸਾਹਿਬ ਜੀ ਆਪ ਆਪਣੀ ਬਾਣੀ ਵਿੱਚ ਜ਼ਿਕਰ ਕਰਦੇ ਨੇ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮਿਰਗ ਛਾਲਾ ਪਰ ਬੈਠੇ ਕਬੀਰ, ਮਨ ਨਾ ਡਿਗੈ ਤਨ ਕਾਹੇ ਕਉ ਡਰਾਏ, RAM ਨਾਮ ਚਿਤ ਰਹਿਆ ਸਮਾਏ, ਰਤੇ ਸੇਈ ਜੇ ਮੁਖ ਨਾ ਮੁੜਨ। ਜਿਹੜੇ ਪ੍ਰਮਾਤਮਾ ਵਿੱਚ ਰਤੇ ਜਾਂਦੇ ਨੇ ਨਾ, ਉਹ ਕਦੀ ਵੀ ਆਪਣਾ ਮੁਖ ਪਰਮਾਤਮਾ ਤੋਂ ਪਾਸੇ ਨਹੀਂ ਕਰਦੇ। ਉਹਨਾਂ ਦੇ ਜੀਵਨ ਵਿੱਚ ਸਭ ਕੁਝ ਹੀ ਪਰਮਾਤਮਾ ਹੁੰਦਾ ਹੈ ਤੇ ਪਰਮਾਤਮਾ ਤੇ ਗੁਰੂ ਤੋਂ ਵੱਧ ਕੇ ਉਹਨਾਂ ਦੇ ਜੀਵਨ ਵਿੱਚ ਹੋਰ ਕੋਈ ਨਹੀਂ। ਜਿਵੇਂ ਸਿੱਖ ਦੇ ਜੀਵਨ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਇਸ ਸਿੱਖ ਦਾ, ਗੁਰਸਿੱਖ ਦਾ ਚਿੱਤ, ਗੁਰਸਿੱਖ ਦਾ ਹਿਰਦਾ ਹਰ ਰੋਜ਼ ਹੀ ਗੁਰੂ ਦੇ ਚਰਨਾਂ ਵਿੱਚ ਟਿਕਿਆ ਰਹੇ। ਸਤਿਗੁਰੂ ਨੇ ਸਾਨੂੰ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦੀ ਦਾਤ ਬਖਸ਼ਿਸ਼ ਕੀਤੀ ਹੈ। ਗੁਰਸਿੱਖ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ। ਉੱਥੇ ਵੀ ਭਰੋਸੇ ਦੀ ਗੱਲ, ਸ਼ੁਰੂ ਤੇ ਵੀ ਭਰੋਸੇ ਦੀ ਗੱਲ, ਤੇ ਜਦੋਂ ਅਖੀਰਲਾ ਸ਼ਬਦ ਹੈ ਉੱਥੇ ਵੀ ਮਹਾਰਾਜ ਭਰੋਸੇ ਦੀ ਗੱਲ ਹੀ ਕਰਦੇ ਆ ਕਿ ਤਿਸ ਸਾਹਿਬ ਕੀ ਟੇਕ, ਟੇਕ ਤੋਂ ਮਤਲਬ ਆਸਰਾ। ਪ੍ਰਹਿਲਾਦ ਨੇ ਆਸਰਾ ਪ੍ਰਮਾਤਮਾ ਦਾ ਲਿਆ, ਡੋਲਿਆ ਨਹੀਂ, ਪ੍ਰਮਾਤਮਾ ਨੇ ਉਸ ਦੀ ਰੱਖਿਆ ਕੀਤੀ ਹੈ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆਇਆ RAM ਰਾਜੇ। ਫਿਰ ਗੁਰਸਿੱਖ ਦਾ ਭਰੋਸਾ ਬੱਝਾ ਰਹੇ। ਗੁਰੂ ਪਾਤਸ਼ਾਹ ਮਹਾਰਾਜ ਨੇ ਅਖੀਰਲਾ ਜੋ ਸ਼ਲੋਕ ਰਹਿਰਾਸ ਸਾਹਿਬ ਦੀ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ। ਮਹਾਰਾਜ ਨੇ ਗੁਰੂ ਨਾਨਕ ਪਦ ਦੀ ਮੋਹਰ ਲਾ ਕੇ ਆਖਿਆ ਮਨੈ ਮਾਹੇ, ਮਨੈ ਤੋਂ ਭਾਵ ਮਨ ਦੇ ਵਿੱਚ।
ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਗੁਰਸਿੱਖ ਦੇ ਜੀਵਨ ਵਿੱਚ ਵੀ ਗੁਰੂ ਤੋਂ ਵੱਧ ਕੇ ਹੋਰ ਕੋਈ ਨਹੀਂ। ਜਿਹੜੇ ਗੁਰੂ ਦੇ ਵਿੱਚ ਰਤੇ ਜਾਂਦੇ ਨੇ, ਉਹ ਕਦੀ ਵੀ ਗੁਰੂ ਦਾ ਲੜ, ਗੁਰੂ ਦਾ ਪੱਲਾ ਕਿਸੇ ਵੀ ਕੀਮਤ ਤੇ ਛੱਡਦੇ ਨਹੀਂ। ਰਤੇ ਸੇਈ ਜੇ ਮੁਖ ਨਾ ਮੋੜਨ, ਜਿਨੀ ਸੰਝਾਤਾ ਸਾਈ। ਇੱਕ ਸ਼ਬਦ ਬਾਬਾ ਫਰੀਦ ਸਾਹਿਬ ਜੀ ਦਾ ਬਾਣੀ ਵਿੱਚ ਆਉਂਦਾ ਹੈ, ਕਹਿੰਦੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਪਰਮਾਤਮਾ ਦੇ ਦੀਦਾਰ ਦੇ ਵਿੱਚ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਭਾਰ ਥੀਏ। ਜਿਨ੍ਹਾਂ ਨੂੰ ਪ੍ਰਮਾਤਮਾ ਵਿਸਰ ਗਿਆ, ਉਹ ਧਰਤੀ ਤੇ ਭਾਰ ਨੇ, ਮਹਾਰਾਜ ਨੇ ਬਾਣੀ ਵਿੱਚ ਕਿਹਾ। ਭਾਈ ਗੁਰਦਾਸ ਸਾਹਿਬ ਜੀ ਆਪਣੀਆਂ ਵਾਰਾਂ ਵਿੱਚ ਕਹਿੰਦੇ ਨੇ ਕਿ ਧਰਤੀ ਦੀ ਇੱਕ ਪੁਕਾਰ ਹੈ, ਜਿਸ ਪੁਕਾਰ ਨੂੰ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਵਿੱਚ ਅੰਕਿਤ ਕੀਤਾ। ਧਰਤੀ ਕਹਿੰਦੀ ਹੈ ਕਿ ਇਸ ਦੁਨੀਆ ਦੇ ਵਿੱਚ ਕਿੰਨੇ ਜੀਵ ਜਿਹੜੇ ਨੇ ਉਹ ਮੇਰੇ ਉੱਤੇ ਫਿਰਦੇ ਨੇ, ਉਹਨਾਂ ਦਾ ਭਾਰ ਨਹੀਂ ਹੈ। ਕਿੰਨੇ ਨਦੀਆਂ ਤੇ ਨਾਲੇ ਇਸ ਧਰਤੀ ਤੇ ਵਗਦੇ ਨੇ, ਧਰਤੀ ਕਹਿੰਦੀ ਮੈਨੂੰ ਉਹਨਾਂ ਦਾ ਵੀ ਭਾਰ ਨਹੀਂ ਹੈ। ਜਿਹੜੇ ਵੱਡੇ ਵੱਡੇ ਪਰਬਤ ਨੇ ਅਸਮਾਨ ਨੂੰ ਛੂੰਹਦੇ ਨੇ, ਉਹਨਾਂ ਦਾ ਵੀ ਮੈਨੂੰ ਭਾਰ ਨਹੀਂ। ਭਾਈ ਗੁਰਦਾਸ ਸਾਹਿਬ ਜੀ ਆਪਣੀ ਵਾਰ ਵਿੱਚ ਉਚਾਰਨ ਕਰਦੇ ਨੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ। ਜਿਹੜੇ ਪਰਬਤ ਅਸਮਾਨ ਨੂੰ ਖਹਿੰਦੇ ਨੇ, ਧਰਤੀ ਕਹਿੰਦੀ ਉਹ ਵੀ ਭਾਰੇ ਨਹੀਂ ਲੱਗਦੇ। ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਸਾਇਰਾਂ ਨਦ ਨਾਹ ਵਹੰਦੇ। ਨਦੀਆਂ ਵੀ, ਸਮੁੰਦਰ ਵੀ, ਨਾਲੇ ਵੀ ਮੈਨੂੰ ਭਾਰੇ ਨਹੀਂ ਲੱਗਦੇ। ਤੇ ਫਿਰ ਭਾਰਾ ਕੌਣ ਲੱਗਦਾ ਇਸ ਦੁਨੀਆ ਵਿੱਚ ਧਰਤੀ ਨੂੰ? ਤੇ ਭਾਈ ਗੁਰਦਾਸ ਸਾਹਿਬ ਜੀ ਉਹ ਵਿਸਥਾਰ ਪੂਰਵਕ, ਵਿਸਥਾਰ ਦੇ ਸਹਿਤ ਇਸ ਪੌੜੀ ਵਿੱਚ ਜ਼ਿਕਰ ਕਰਦੇ ਨੇ। ਨਾ ਤਿਸ ਭਾਰੇ ਸਾਇਰਾਂ ਨਦ ਨਾਹ ਵਹੰਦੇ, ਨਾ ਤਿਸ ਭਾਰੇ ਜੀ ਜੰਤ ਅਣਗਿਣਤ ਫਿਰੰਦੇ। ਭਾਰੇ ਭੂਈ, ਭੂਈ ਭਾਵ ਭੋਏ ਤੇ, ਜ਼ਮੀਨ ਤੇ। ਧਰਤੀ ਕਹਿੰਦੀ ਹੈ ਭਾਰੇ ਉਹ ਨੇ, ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ, ਜਿਹੜੇ ਪ੍ਰਮਾਤਮਾ ਨੂੰ ਭੁੱਲ ਗਏ ਨੇ। ਗੁਰੂ ਪਾਤਸ਼ਾਹ ਨੇ ਤੇ ਇੱਥੋਂ ਤੱਕ ਵੀ ਆਖਿਆ ਹੈ, ਮਹਾਰਾਜ ਕਹਿੰਦੇ ਨੇ ਪਰਮਾਤਮਾ ਐਸਾ ਬੇਅੰਤ ਦਿਆਲੂ ਹੈ, ਜਿਹੜੇ ਉਹਨੂੰ ਨਹੀਂ ਵੀ ਨਾ ਯਾਦ ਕਰਦੇ, ਪਰਮਾਤਮਾ ਉਹਨਾਂ ਨੂੰ ਵੀ ਪਾਲਣ ਵਾਲਾ ਹੈ। ਦਸਮ ਪਾਤਸ਼ਾਹ ਨੇ ਆਪਣੀ ਪਾਵਨ ਬਾਣੀ ਵਿੱਚ ਜ਼ਿਕਰ ਕੀਤਾ, ਦੀਨਨ ਕੀ ਪ੍ਰਤਪਾਲ ਕਰੇ ਨਿਤ, ਸੰਤ ਉਬਾਰ ਗਨੀ ਮਨ ਗਾਰੈ। ਪਛ ਪਛੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਣ ਹੈ ਜਲ ਮੈਂ ਥਲ ਮੈਂ, ਕਲ ਕੇ ਨਹੀਂ ਕਰਮ ਵਿਚਾਰੇ। ਦੀਨ ਦਿਆਲ ਦਇਆ ਨਿਧ, ਦੋਖਣ ਦੇਖਤ ਹੈ ਪਰ ਦੇਤ ਨ ਹਾਰੇ। ਸਾਰਿਆਂ ਦੇ ਪ੍ਰਮਾਤਮਾ ਦੂਸ਼ਣ ਦੇਖਦਾ ਹੈ, ਪਰ ਰੋਟੀ ਤੋਂ ਬਿਨਾਂ ਕੋਈ ਨਹੀਂ ਸੌਂਦਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸਾਨੂੰ ਪਾਵਨ ਬਾਣੀ ਦੀ ਦਾਤ ਬਖਸ਼ਿਸ਼ ਕੀਤੀ ਹੈ, ਜਪਜੀ ਸਾਹਿਬ। ਗੁਰਸਿੱਖ ਜੇ ਪੂਰਾ ਜਪਜੀ ਸਾਹਿਬ ਨਾ ਕਰੇ, ਪੰਜ ਪੌੜੀਆਂ ਤੇ ਹਰ ਕੋਈ ਪੜ੍ਹ ਲੈਂਦਾ ਹੈ, ਮੂਲ ਮੰਤਰ ਵੀ ਸਾਰਿਆਂ ਨੂੰ ਕੰਠ ਹੈ, ਤੇ ਜੇ ਪੰਜਵੀਂ ਪੌੜੀ ਤੱਕ ਵੀ ਕੋਈ ਗੁਰਸਿੱਖ ਜਾਪ ਕਰੇ ਤੇ ਉੱਥੇ ਵੀ ਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਗੁਰਸਿੱਖਾ ਤੇਰਾ ਭਰੋਸਾ ਗੁਰੂ ਦੇ ਵਿੱਚ ਟਿਕਿਆ ਰਹੇ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ, ਰਤੇ ਸੇਈ ਜਿ ਮੁਖ ਨਾ ਮੁੜਨ। ਜਿਹੜੇ ਪਰਮਾਤਮਾ ਵਿੱਚ ਰਤੇ ਹੁੰਦੇ ਨੇ ਨਾ, ਉਹ ਆਪਣਾ ਮੁਖ ਕਦੇ ਵੀ ਪਰਮਾਤਮਾ ਤੋਂ ਪਾਸੇ ਨਹੀਂ ਕਰਦੇ। ਕਿਉਂ? ਗੁਰੂ ਪਾਤਸ਼ਾਹ ਨੇ ਸਿੱਖ ਨੂੰ ਸਮਝਾਇਆ ਹੈ, ਜੇ ਕੋ ਗੁਰ ਤੇ ਵੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ। ਗੁਰਸਿੱਖਾ, ਜੇ ਤੂੰ ਬੇਮੁਖ ਹੋ ਗਿਆ, ਤੈਨੂੰ ਕਦੇ ਕਿਤੇ ਵੀ ਮੁਕਤੀ ਨਹੀਂ ਮਿਲਣੀ। ਜੇ ਕੋ ਗੁਰ ਤੇ ਵੇਮੁਖ ਹੋਵੈ ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਬੇਕੀਆਂ ਜਾਏ, ਅਨੇਕ ਜੂਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨਾ ਪਾਏ। ਆਪ ਜੀ ਨੇ ਸੁਣਿਆ ਹੋਵੇਗਾ ਮੂਲੇ ਖੱਤਰੀ ਦਾ ਦਸਮ ਪਾਤਸ਼ਾਹ ਮਹਾਰਾਜ ਨੇ ਉਧਾਰ ਕੀਤਾ ਸੀ, ਜਦੋਂ ਮੂਲਾ ਖੱਤਰੀ ਜੂਨਾਂ ਦੇ ਵਿੱਚ ਭਟਕ ਰਿਹਾ ਸੀ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਸੰਗੀ ਘਰੇ ਆ ਗਿਆ। ਜਦੋਂ ਪਾਤਸ਼ਾਹ ਮੁੜ ਕੇ ਫੇਰ ਆਉਂਦੇ ਨੇ ਤੇ ਘਰ ਵਾਲੀ ਨੇ ਜਵਾਬ ਦਿੱਤਾ ਕਿ ਫਕੀਰ ਫਿਰ ਮੁੜ ਆਉਂਦੇ ਨੇ, ਘਰ ਵਾਲੀ ਨੂੰ ਲੈ ਜਾਣਗੇ। ਮਹਾਰਾਜ ਨੇ ਆਵਾਜ਼ ਮਾਰੀ, ਮੂਲਿਆ ਘਰੇ ਹੀ? ਤੇ ਘਰ ਵਾਲੀ ਆਣ ਕੇ ਕਹਿਣ ਲੱਗੀ, ਨਹੀਂ, ਉਹ ਘਰੇ ਨਹੀਂ ਹੈ। ਸੁਭਾਵਿਕ ਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਮੁਖ ਵਿੱਚੋਂ ਨਿਕਲ ਗਿਆ, ਕਹਿਣ ਲੱਗੇ ਫਿਰ ਘਰੇ ਵੀ ਨਹੀਂ। ਘੀਰੇ ਵਿੱਚ ਲੁਕਿਆ ਸੀ, ਸੱਪ ਲੜਿਆ। ਗੁਰੂ ਪਾਤਸ਼ਾਹ ਪਿੰਡੋਂ ਬਾਹਰ ਆਣ ਕੇ ਬੈਠੇ ਨੇ। ਉਸੇ ਵੇਲੇ ਕਵੀ ਸੰਤੋਖ ਸਿੰਘ ਕਹਿੰਦੇ ਨੇ ਕਿ ਉਸ ਨੂੰ ਮੰਜੀ ਤੇ ਪਾ ਕੇ ਖੜਿਆ ਗਿਆ। ਪਾਤਸ਼ਾਹ ਕਹਿੰਦੇ ਨੇ ਸਵਾਸ ਮੁੱਕ ਗਏ ਨੇ, ਇਸ ਨੂੰ ਮੁਕਤ ਕਰਾਂਗੇ। ਕਿਉਂਕਿ ਜੈਸੀ ਕਿਸੇ ਦੀ ਅੰਤ ਵੇਲੇ ਭਾਵਨਾ ਹੁੰਦੀ ਹੈ ਨਾ, ਜੇ ਉਸ ਭਾਵਨਾ ਨੂੰ ਲੈ ਕੇ ਉਹ ਮਰ ਜਾਏ ਨਾ, ਫਿਰ ਉਸ ਨੂੰ ਉਹੋ ਜਿਹੀ ਜੂਨ ਪ੍ਰਾਪਤ ਹੁੰਦੀ ਹੈ। ਮੂਲਾ ਖੱਤਰੀ ਜਿਹੜਾ ਸੀ, ਅਨੇਕਾਂ ਜੂਨਾਂ ਦੇ ਵਿੱਚੋਂ ਭਟਕਦਿਆਂ ਭਟਕਦਿਆਂ ਸਹਿ ਦੀ ਜੂਨ ਭੋਗ ਰਿਹਾ ਸੀ। ਜਦੋਂ ਦਸਮ ਪਾਤਸ਼ਾਹ ਨੇ ਹਜੂਰ ਸਾਹਿਬ ਦੀ ਪਾਵਨ ਧਰਤੀ ਤੇ ਮਹਾਰਾਜ ਨੇ ਤੀਰ ਮਾਰ ਕੇ ਉਸ ਦਾ ਉਧਾਰ ਕੀਤਾ ਸੀ। ਗੁਰਸਿੱਖ ਨੂੰ ਇਹ ਪਤਾ, ਜੇ ਮੈਂ ਗੁਰੂ ਤੋਂ ਬੇਮੁਖ ਹੋ ਗਿਆ, ਮੈਨੂੰ ਕਿਸੇ ਨੇ ਤਾਰਨਾ ਨਹੀਂ।
ਤੇ ਜਿਹੜਾ ਰਤਿਆ ਜਾਂਦਾ ਹੈ, ਉਹ ਗੁਰੂ ਨੂੰ ਛੱਡ ਕੇ ਕਿਤੇ ਹੋਰ ਥਾਂ ਨਹੀਂ ਜਾਂਦਾ। ਉਹ ਗੁਰੂ ਦਾ ਹੀ ਪੱਲਾ ਪਕੜ ਕੇ ਬੈਠਦਾ ਹੈ ਕਿ ਸੱਚੇ ਪਾਤਸ਼ਾਹ, ਇੱਕ ਤੂੰ ਹੀ ਮੇਰਾ ਸਹਾਰਾ ਹੈ, ਹੋਰ ਕੋਈ ਨਹੀਂ। ਤੇ ਪਾਤਸ਼ਾਹ ਫਿਰ ਸਿੱਖ ਨੂੰ ਭਰੋਸਾ ਵੀ ਦਿੰਦੇ ਨੇ, ਕਹਿੰਦੇ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੈ RAM ਕਾਰ ਦੁਖ ਲੱਗੈ ਨਾ, ਭਾਈ ਰਤੇ ਸੇਈ ਜੇ ਮੁਖ ਨਾ ਮੁੜਨ। ਗੁਰ ਕਾ ਸ਼ਬਦ ਰਖਵਾਰੇ ਚੌਂਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ ਜਮ ਜਾਏ ਘਰ ਭਾਗਾ। ਪ੍ਰਭ ਜੀ ਤੂੰ ਮੇਰੋ ਸੁਖਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਪੂਰਨ ਪੁਰਖ ਵਿਧਾਤਾ। ਗੁਰ ਸਿੱਖ ਦਾ ਭਰੋਸਾ ਹੈ ਗੁਰੂ ਦੇ ਉੱਤੇ। ਤਾਂ ਬਾਬਾ ਭਗਤ ਕਬੀਰ ਸਾਹਿਬ ਜੀ ਆਖਦੇ ਨੇ, ਮੇਰਾ ਵਿਸ਼ਵਾਸ ਪਰਮਾਤਮਾ ਵਿੱਚ ਬਣ ਗਿਆ। ਪਰ ਲੋਕ ਯਕੀਨ ਨਹੀਂ ਕਰਦੇ। ਕਾਂਸ਼ੀ ਵਿੱਚ ਰਹਿਣ ਵਾਲੇ ਪੰਡਤ, ਉੱਚੀ ਜਾਤੀ ਦੇ ਕਹਿਣ ਵਾਲੇ, ਜਿਹੜੇ ਕਹਿੰਦੇ ਨੇ ਰੱਬ ਸਾਨੂੰ ਹੀ ਮਿਲ ਸਕਦਾ ਹੈ, ਉਹਨਾਂ ਨੂੰ ਯਕੀਨ ਹੀ ਨਹੀਂ ਕਿ ਇੱਕ ਕੁੱਲੀ ਵਿੱਚ ਰਹਿਣ ਵਾਲੇ ਨੂੰ ਵੀ ਰੱਬ ਮਿਲ ਸਕਦਾ ਹੈ, ਖੱਡੀ ਬੁਣਨ ਵਾਲੇ ਨੂੰ ਵੀ ਰੱਬ ਮਿਲ ਸਕਦਾ ਹੈ। ਉਹਨਾਂ ਨੂੰ ਯਕੀਨ ਨਹੀਂ ਸੀ। ਤਾਂ ਕਬੀਰ ਸਾਹਿਬ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ ਹੈ। ਕਹਿੰਦੇ ਕਿਆ ਪੜੀਐ ਕਿਆ ਗੁਣੀਐ, ਕਿਆ ਪੜੀਐ। ਕਬੀਰ ਸਾਹਿਬ ਜੀ ਕਹਿੰਦੇ ਪੜ੍ਹਨਾ ਵੀ ਕੀ ਹੈ? ਗੁਣੀਐ ਦਾ ਮਤਲਬ ਵਿਚਾਰਨਾ, ਭਾਵ ਪੜ੍ਹੇ ਹੋਏ ਦਾ ਵੀ ਕੋਈ ਭਾਵ ਨਹੀਂ ਤੇ ਵਿਚਾਰੇ ਹੋਏ ਦਾ ਵੀ ਕੋਈ ਭਾਵ ਨਹੀਂ। ਕਿਉਂ ਨਹੀਂ ਹੈ ਭਾਵ? ਕਿਆ ਵੇਦ ਪੁਰਾਨਾ ਸੁਣੀਐ, ਕਹਿੰਦੇ ਕੀ ਆ ਵੇਦਾਂ ਨੂੰ ਵੀ ਸੁਣਿਆ, ਪੁਰਾਣਾਂ ਨੂੰ ਵੀ ਸੁਣਿਆ, ਚਾਰ ਵੇਦ ਵੀ ਸੁਣੇ, ਉਹਨਾਂ ਨੂੰ ਵਿਚਾਰਿਆ ਵੀ। ਪੜ੍ਹੇ ਸੁਣੇ ਕਿਆ ਹੋਈ, ਕਹਿੰਦੇ ਪੜ੍ਹੇ ਤੇ ਸੁਣੇ ਦਾ ਭਾਵ ਕੀ ਹੋਇਆ? ਜੋ ਸਹਿਜ ਨਾ ਮਿਲਿਓ ਸੋਈ, ਜਦੋਂ ਇਹ ਮਨ ਸਹਿਜ ਵਿੱਚ ਹੀ ਨਹੀਂ ਆਇਆ, ਮਨ ਟਿਕਾ ਵਿੱਚ ਹੀ ਨਹੀਂ ਆਇਆ, ਟਿਕਾ ਵਿੱਚ ਆ ਕੇ ਮਨੁੱਖ ਮਨੁੱਖ ਵਿੱਚ ਹੀ ਫਰਕ ਕਰਨ ਲੱਗ ਜਾਂਦਾ। ਪੜ੍ਹ ਕੇ ਮਨੁੱਖ ਮਨੁੱਖ ਵਿੱਚ ਹੀ ਫਰਕ ਕਰਨ ਲੱਗ ਜਾਏ, ਫਿਰ ਉਸ ਨੂੰ ਇਨਸਾਨ ਨਹੀਂ ਕਿਹਾ ਜਾ ਸਕਦਾ, ਉਹ ਤੇ ਸ਼ੈਤਾਨ ਹੀ ਹੋ ਸਕਦਾ ਹੈ ਨਾ, ਇਨਸਾਨ ਨਹੀਂ ਹੋ ਸਕਦਾ। ਕਿਉਂਕਿ ਹਰ ਇੱਕ ਇਨਸਾਨ ਦੇ ਵਿੱਚ ਖੂਨ ਇੱਕੋ ਜਿਹਾ ਹੀ ਹੈ ਨਾ। ਜੇ ਕੋਈ ਨੀਵੀਂ ਜਾਤੀ ਦਾ ਹੈ ਉਹਦੇ ਵਿੱਚ ਵੀ ਖੂਨ ਇੱਕੋ ਜਿਹਾ, ਕੋਈ ਉੱਚ ਜਾਤੀ ਦਾ ਉਹਦੇ ਵਿੱਚ ਵੀ ਖੂਨ ਇੱਕੋ ਜਿਹਾ। ਕਬੀਰ ਸਾਹਿਬ ਜੀ ਦੇ ਸ਼ਬਦ, ਪਾਵਨ ਸ਼ਬਦ ਵੀ ਬਾਣੀ ਵਿੱਚ ਆਉਂਦੇ, ਹਮ ਕਤ ਲੋਹੂ ਤੁਮ ਕਤ ਦੂਧ। ਇਹ ਕਬੀਰ ਸਾਹਿਬ ਜੀ ਦੇ ਬਚਨ। ਕਹਿੰਦੇ ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜਦੋਂ ਹਿਰਦੇ ਵਿੱਚ ਹਉਮੈ ਹੀ ਇੰਨੀ ਆ ਗਈ ਪੜ੍ਹ ਕੇ ਸੁਣ ਕੇ ਕਿ ਮੈਂ ਬਹੁਤ ਵੱਡਾ ਗਿਆਨੀ ਹਾਂ, ਮੇਰੇ ਤੋਂ ਵੱਡਾ ਗਿਆਨੀ ਕੋਈ ਨਹੀਂ, ਇਹ ਹਉਮੈ ਅਕਸਰ ਹੀ ਕਾਂਸ਼ੀ ਦੇ ਪੰਡਤਾਂ ਵਿੱਚ ਦੇਖੀ ਜਾਂਦੀ ਸੀ। ਤਾਂ ਕਬੀਰ ਸਾਹਿਬ ਜੀ ਨੂੰ ਪਰਮਾਤਮਾ ਦੀ ਪ੍ਰਾਪਤੀ ਹੋਈ। ਪ੍ਰਾਪਤੀ ਹੋਣ ਤੋਂ ਬਾਅਦ ਉਹਨਾਂ ਨੂੰ ਯਕੀਨ ਨਹੀਂ ਕਿ ਕਬੀਰ ਸਾਹਿਬ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ ਕਿ ਤੁਹਾਡੇ ਪੜ੍ਹੇ ਦਾ, ਤੁਹਾਡੇ ਸੁਣੇ ਦਾ, ਤੁਹਾਡੇ ਵਿਚਾਰੇ ਦਾ ਕੋਈ ਭਾਵ ਨਹੀਂ, ਤੁਹਾਡਾ ਤੇ ਮਨ ਹੀ ਟਿਕਾ ਵਿੱਚ ਨਹੀਂ ਕਿ ਪਰਮਾਤਮਾ ਮਿਲ ਹੀ ਨਹੀਂ ਸਕਦਾ।
ਹਰ ਕਾ ਨਾਮ ਨ ਜਪਸ ਗਵਾਰਾ। ਕਬੀਰ ਸਾਹਿਬ ਜੀ ਨੇ ਗਵਾਰ ਉਸ ਨੂੰ ਕਿਹਾ। ਕਿਸੇ ਵੇਲੇ ਇੱਕ ਉਦਾਹਰਣ ਮਸ਼ਹੂਰ ਹੋ ਗਈ ਸੀ। ਪਿੰਡ ਵਿੱਚ ਰਹਿਣ ਵਾਲੇ ਨੂੰ ਗਾਂਵਾਰ ਕਿਹਾ ਜਾਂਦਾ। ਗਾਂਵ ਦਾ ਮਤਲਬ ਗਾਉਂ, ਹਿੰਦੀ ਵਿੱਚ ਗਾਉਂ ਕਿਹਾ ਜਾਂਦਾ ਹੈ, ਪੰਜਾਬੀ ਵਿੱਚ ਪਿੰਡ ਆਖਦੇ ਆ। ਗਾਉਂ ਵਾਰ ਭਾਵ ਗਾਉਂ ਪਿੰਡ ਦੀ ਵਾੜ ਵਿੱਚ ਹੀ ਰਹਿਣ ਵਾਲਾ, ਪਿੰਡੋਂ ਜਿਹੜਾ ਬਾਹਰ ਨਾ ਨਿਕਲਿਆ ਹੋਵੇ ਤੇ ਉਸ ਨੂੰ ਗਵਾਰ ਕਿਹਾ ਜਾਂਦਾ ਸੀ, ਇਹ ਗਵਾਰ ਹੈ। ਤੇ ਉਸ ਨੂੰ ਗਵਾਰ ਕਹਿਣਾ, ਜਾਂ ਬਾਅਦ ਵਿੱਚ ਇਸ ਸ਼ਬਦ ਦਾ ਮਤਲਬ ਹੋਰ ਬਦਲਿਆ, ਬਾਅਦ ਵਿੱਚ ਗਵਾਰ ਮੂਰਖ ਨੂੰ ਕਿਹਾ ਜਾਣ ਲੱਗਾ। ਸਿੱਧੇ ਰੂਪ ਦੇ ਵਿੱਚ ਜਿਹੜਾ ਪਿੰਡੋਂ ਬਾਹਰ ਨਹੀਂ ਸੀ ਜਾਂਦਾ ਉਸ ਨੂੰ ਮੂਰਖ ਸਮਝਿਆ ਜਾਂਦਾ ਸੀ ਕਿ ਇਹਨੂੰ ਦੁਨੀਆਂਦਾਰੀ ਦਾ ਕੋਈ ਪਤਾ ਨਹੀਂ। ਪਰ ਕਬੀਰ ਸਾਹਿਬ ਜੀ ਕਹਿੰਦੇ ਗਵਾਰ ਉਹ ਹੈ ਜਿਹੜਾ ਰੱਬ ਦਾ ਨਾਂ ਹੀ ਨਹੀਂ ਲੈਂਦਾ, ਗਵਾਰ ਉਸ ਨੂੰ ਕਿਹਾ। ਹਰ ਕਾ ਨਾਮ ਨਾ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਬਾਰ-ਬਾਰ ਹੀ ਸੋਚੀ ਜਾਂਦਾ, ਅੱਗੇ ਕਿਹੜਾ ਕਿਸੇ ਨੇ ਕੁਛ ਵੇਖਿਆ, ਕੀ ਹੋਣਾ ਹੈ, ਆਹ ਜ਼ਿੰਦਗੀ ਏ, ਖਾ ਪੀ ਲਵਾਂ, ਐਸ਼ ਕਰ ਲਵਾਂ, ਬਾਅਦ ਵਿੱਚ ਮਿਲਣੀ ਨਹੀਂ। ਇਹੀ ਸੋਚਾਂ ਵਿੱਚ ਆਪਣਾ ਦਿਨ ਵੀ ਲੰਘਾ ਦਿੰਦਾ ਹੈ, ਸਾਲ ਵੀ ਲੰਘਾ ਦਿੰਦਾ ਹੈ, ਰੱਬ ਦਾ ਨਾਮ ਫੇਰ ਪਰਮਾਤਮਾ ਦਾ ਹੀ ਨਹੀਂ ਲੈਂਦਾ। ਰਹਾਉ ਅੰਧਿਆਰੇ ਦੀਪਕ ਚਾਹੀਐ। ਕਬੀਰ ਸਾਹਿਬ ਜੀ ਕਹਿੰਦੇ ਵੇਖੋ, ਜੇ ਕੋਈ ਵਸਤੂ ਕੋਈ ਚੀਜ਼ ਲੱਭਣੀ ਹੋਵੇ ਨਾ ਤੇ ਘੁੱਪ ਹਨੇਰਾ ਹੋਵੇ, ਘਰ ਦੇ ਵਿੱਚ ਹਨੇਰਾ ਹੋਵੇ ਨਾ ਤੇ ਲਾਈਟ ਗਈ ਹੋਵੇ, ਦੀਵਾ ਜਗਾਉਣਾ ਪੈਂਦਾ ਕੋਈ ਚੀਜ਼ ਨੂੰ ਲੱਭਣ ਵਾਸਤੇ। ਕਬੀਰ ਸਾਹਿਬ ਜੀ ਕਹਿੰਦੇ ਐਵੇਂ ਹੀ ਮਨੁੱਖ ਆਪਣੇ ਆਪ ਵਿੱਚ ਹੀ ਗਵਾਚਾ ਹੈ, ਵਿਕਾਰਾਂ ਵਿੱਚ ਗਵਾਚਾ ਹੈ, ਵਾਸ਼ਨਾਵਾਂ ਵਿੱਚ ਗਵਾਚਾ ਹੋਇਆ ਹੈ, ਇਹ ਦੁਨੀਆਂਦਾਰੀ ਵਿੱਚ ਗਵਾਚਾ ਹੋਇਆ, ਇਹ ਆਪਣੇ ਆਪ ਨੂੰ ਹੀ ਨਹੀਂ ਲੱਭ ਰਿਹਾ ਕਿ ਮੈਂ ਕੀ ਹਾਂ। ਤੇ ਗੁਰੂ ਪਾਤਸ਼ਾਹ ਨੇ ਹਾਲਾਂਕਿ ਇਸ ਮਨੁੱਖ ਨੂੰ ਸਮਝਾਇਆ ਵੀ ਕਿ ਭਲਿਆ ਤੈਨੂੰ ਮਨੁੱਖਾ ਦੇਹੀ ਮਿਲੀ ਕਿਉਂ ਹੈ, ਇਹ ਦੀਵਾ ਹੈ, ਗੁਰਬਾਣੀ ਇੱਕ ਚਾਨਣ ਹੈ, ਗੁਰਬਾਣੀ ਇਸ ਜਗ ਮਹਿ ਚਾਨਣ, ਕਰਮ ਵਸੈ ਮਨ ਆਏ। ਪਾਤਸ਼ਾਹ ਕਹਿੰਦੇ ਭਈ ਪਰਾਪਤ ਮਾਨੁਖ ਦੇਹੁਰੀਆ। ਕਹਿਣ ਲੱਗੇ ਤੈਨੂੰ ਮਨੁੱਖ ਦੇਹੀ ਕਿਉਂ ਮਿਲੀ ਏ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਿਵੇਂ ਇੱਕ ਵਸਤੂ ਨੂੰ ਲੱਭਣ ਵਾਸਤੇ ਦੀਵਾ ਜਗਾਉਣਾ ਪੈਂਦਾ ਹੈ ਨਾ, ਆਪਣੇ ਆਪੇ ਨੂੰ ਖੋਜਣ ਵਾਸਤੇ ਇਹਨੂੰ ਆਪਣੇ ਆਪੇ ਅੰਦਰ ਝਾਤ ਮਾਰਨੀ ਪੈਣੀ ਹੈ, ਤਾਂ ਇਸ ਨੂੰ ਆਪਣਾ ਜੀਵਨ ਲੱਭੇਗਾ ਕਿ ਮੈਂ ਕੀ ਹਾਂ ਤੇ ਮੈਂ ਕਿੰਨਾ ਜੀਵਨ ਪਿੱਛੇ ਗਵਾ ਚੁੱਕਾ ਹਾਂ, ਨਸ਼ਿਆਂ ਵਿੱਚ ਗਵਾ ਚੁੱਕਾ ਹਾਂ, ਵਾਸ਼ਨਾਵਾਂ ਵਿੱਚ ਗਵਾ ਚੁੱਕਾ ਹਾਂ। ਜਦੋਂ ਇਹ ਆਪਣੇ ਆਪ ਨੂੰ ਪੜ੍ਹੇਗਾ, ਆਪਣੇ ਆਪ ਨੂੰ ਮਨੁੱਖ ਵਿਚਾਰੇਗਾ, ਤਾਂ ਹੀ ਇਹ ਜ਼ਿੰਦਗੀ ਦੀ ਅਸਲ ਲੀਹ ਤੇ ਅਸਲ ਰਾਹ ਤੇ ਆ ਸਕਦਾ ਹੈ। ਤਾਂ ਕਬੀਰ ਸਾਹਿਬ ਜੀ ਕਹਿੰਦੇ ਅੰਧਿਆਰੇ ਦੀਪਕ ਚਾਹੀਏ, ਹਨੇਰੇ ਦੇ ਵਿੱਚ ਕੋਈ ਵਸਤੂ ਲੱਭਣ ਵਾਸਤੇ ਦੀਪਕ ਜਗਾਉਣਾ ਪੈਂਦਾ ਹੈ।
ਇੱਕ ਬਸਤ ਅਗੋਚਰ ਲਹੀਐ, ਅਗੋਚਰ ਭਾਵ ਛਿਪੀ ਹੋਈ ਵਸਤੂ, ਤਾਂ ਹੀ ਲੱਭੇਗੀ ਜੇ ਚਾਨਣ ਕਰਾਂਗੇ। ਬਸਤ ਅਗੋਚਰ ਪਾਈ। ਕਬੀਰ ਜੀ ਕਹਿੰਦੇ ਬਸਤ ਅਗੋਚਰ, ਜਿਹੜੀ ਅਗੋਚਰ ਵਸਤੂ ਸੀ ਨਾ ਮਨ, ਮਨ ਹਰ ਇੱਕ ਦੀ ਪਕੜ ਵਿੱਚ ਨਹੀਂ। ਮਨ ਜਿਹੜਾ ਹੈ ਵਾਸ਼ਨਾਵਾਂ ਦਾ ਭਰਿਆ ਹੋਇਆ ਹੈ, ਵਾਸ਼ਨਾਵਾਂ ਨਾਲ, ਕਾਮਨਾਵਾਂ ਨਾਲ ਹੀ ਜੁੜਿਆ ਹੋਇਆ ਹੈ। ਤੇ ਮਨ ਨੂੰ ਫੜਨਾ ਹਾਰੀ ਸਾਰੀ ਦੇ ਵੱਸ ਦਾ ਕੰਮ ਨਹੀਂ। ਕਬੀਰ ਜੀ ਨੇ ਆਪਣੀ ਬਾਣੀ ਵਿੱਚ ਕਿਹਾ, ਕਬੀਰ ਮਨ ਪੰਖੀ ਭਇਓ ਓਡ ਓਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਸ਼ਰਾਬੀ ਨੂੰ ਸ਼ਰਾਬੀ ਦੀ ਸੰਗਤ ਮਿਲ ਜਾਏ ਬੜਾ ਖੁਸ਼ ਹੁੰਦਾ ਹੈ। ਤਾਸ਼ ਖੇਡਣ ਵਾਲੇ ਨੂੰ ਚਾਰ ਤਾਸ਼ ਖੇਡਣ ਵਾਲੇ ਮਿਲ ਜਾਣ ਨਾ, ਉਹ ਸਾਰੇ ਉੱਥੇ ਬੈਠ ਕੇ ਬਾਜੀ ਪਾਉਣ ਲੱਗ ਜਾਂਦੇ ਨੇ, ਹੋ ਸਕਦਾ ਸਾਰਾ ਹੀ ਦਿਨ ਲੰਘਾ ਦੇਣ ਉੱਥੇ ਬੈਠੇ ਹੋਏ। ਤੇ ਜੇ ਸਤ ਸੰਗਤ ਕਰਨ ਵਾਲੇ ਨੂੰ ਸਤ ਸੰਗੀ ਮਿਲ ਜਾਏ ਤੇ ਉਹ ਸਤ ਸੰਗ ਦੀਆਂ ਬਾਤਾਂ ਪਾਉਂਦੇ ਨੇ। ਸੋ ਇਵੇਂ ਸੰਗਤ ਦਾ ਬਹੁਤ ਪ੍ਰਭਾਵ ਹੁੰਦਾ ਹੈ, ਉਹ ਚੰਗੀ ਏ ਜਾਂ ਮਾੜੀ ਏ, ਸੰਗਤ ਹੀ ਤੁਹਾਨੂੰ ਚੰਗਿਆਂ ਕਰ ਸਕਦੀ ਏ, ਸੰਗਤ ਹੀ ਤੁਹਾਨੂੰ ਮਾੜਿਆਂ ਕਰ ਸਕਦੀ ਏ। ਪਾਤਸ਼ਾਹ ਕਹਿੰਦੇ ਨੇ ਬਸਤ ਅਗੋਚਰ ਪਾਈ। ਬਸਤ ਅਗੋਚਰ ਕੀ ਏ? ਮਨ ਪਕੜਿਆ ਨਹੀਂ ਜਾ ਸਕਦਾ। ਮਨ ਨੂੰ ਫੜਨ ਵਾਸਤੇ ਗੁਰੂ ਦਾ ਸ਼ਬਦ ਹੀ ਪ੍ਰਧਾਨ ਹੈ। ਗੁਰੂ ਸ਼ਬਦ ਦੁਆਰਾ ਹੀ ਮਨ ਨੂੰ ਪਕੜਿਆ ਜਾ ਸਕਦਾ ਹੈ। ਤੇ ਮਹਾਰਾਜ ਕਹਿੰਦੇ ਮਨ ਬਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਪੂਰਨ ਕੌਣ ਹੈ? ਗੁਰਬਾਣੀ ਹੀ ਪੂਰਨ ਹੈ। ਤੇ ਗੁਰਬਾਣੀ ਹੀ ਇਸ ਨੂੰ ਆਪੇ ਦਾ ਗਿਆਨ ਦੇ ਕੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰਾ ਨਾਲ ਹੈ, ਗੁਰਮਤੀ ਰੰਗ ਮਾਣ, ਗੁਰੂ ਦੀ ਮੱਤ ਦੇ ਦੁਆਰਾ। ਘਟ ਦੀਪਕ ਰਹਿਆ ਸਮਾਈ। ਤਾਂ ਜਿਹੜਾ ਦੀਪਕ ਹੈ, ਦੀਵਾ ਹੈ, ਉਹ ਇਹਦੇ ਹਿਰਦੇ ਵਿੱਚ ਹੀ ਹੈ। ਹਿਰਦਾ ਪ੍ਰਮਾਤਮਾ ਨਾਲ ਜੁੜ ਜਾਏ ਤੇ ਪ੍ਰਕਾਸ਼ ਹੋ ਜਾਣਾ ਹੈ। ਕਹੇ ਕਬੀਰ ਅਬ ਜਾਣਿਆ। ਕਬੀਰ ਸਾਹਿਬ ਜੀ ਕਹਿੰਦੇ ਜਿਹੜਾ ਮਨ ਸੀ ਨਾ, ਉਸ ਨੂੰ ਪਕੜ ਲਿਆ। ਪਕੜਨ ਤੋਂ ਬਾਅਦ ਇਹ ਹਿਰਦਾ ਟਿਕ ਗਿਆ। ਟਿਕਣ ਤੋਂ ਬਾਅਦ ਸਹਿਜ ਅਵਸਥਾ ਮਿਲੀ, ਜਿਸ ਕਰਕੇ ਕਬੀਰ ਸਾਹਿਬ ਜੀ ਕਹਿੰਦੇ ਮੈਂ ਜਾਣ ਲਿਆ, ਆਪਣੇ ਆਪੇ ਨੂੰ ਵੀ ਜਾਣ ਲਿਆ, ਪਰਮਾਤਮਾ ਨੂੰ ਵੀ ਜਾਣ ਲਿਆ। ਜਬ ਜਾਣਿਆ ਤਉ ਮਨ ਮਾਨਿਆ, ਜਦੋਂ ਮੈਂ ਜਾਣਿਆ ਤੇ ਮੇਰਾ ਮਨ ਪਤੀਜ ਗਿਆ, ਪ੍ਰਤੀਤ ਵਿੱਚ ਆ ਗਿਆ। ਪਰ ਕੀ ਕਰੇ, ਲੋਕਾਂ ਨੂੰ ਯਕੀਨ ਨਹੀਂ ਆਉਂਦਾ। ਕਬੀਰ ਸਾਹਿਬ ਜੀ ਕਹਿੰਦੇ ਨੇ ਮਨ ਮਾਨੇ ਲੋਗ ਨਾ ਪਤੀਜੈ। ਮਨ ਤਾਂ ਮੰਨਿਆ, ਪਰਮਾਤਮਾ ਨਾਲ ਜੁੜ ਗਿਆ ਹੈ, ਪਰ ਲੋਕ ਜਿਹੜੇ ਉਹਨਾਂ ਨੂੰ ਭਰੋਸਾ ਨਹੀਂ।
ਪਤੀਜਦੇ ਨਹੀਂ ਲੋਕ। ਤੇ ਨਾ ਪਤੀਜੈ ਤਉ ਕਿਆ ਕੀਜੈ। ਕਬੀਰ ਸਾਹਿਬ ਜੀ ਕਹਿੰਦੇ ਨਹੀਂ ਪਤੀਜਦੇ, ਇਹਦੇ ਵਿੱਚ ਸਾਡਾ ਕੋਈ ਇਹ ਘਾਟਾ ਨਹੀਂ, ਜਾਂ ਇਹਦੇ ਵਿੱਚ ਉਹਨਾਂ ਦਾ ਹੀ ਹੈ। ਲੋਕ ਨਹੀਂ ਪਤੀਜਦੇ ਕਿਉਂਕਿ ਮੈਂ ਤੇ ਰੱਬ ਵਿੱਚ ਪਤੀਜਿਆ ਹੋਇਆ, ਮੇਰਾ ਭਰੋਸਾ ਰੱਬ ਵਿੱਚ ਬੱਝਿਆ ਹੋਇਆ ਹੈ। ਸੋ ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਸੰਝਾਤਾ ਸਾਈਂ। ਜਿਨ੍ਹਾਂ ਨੇ ਪਰਮਾਤਮਾ ਨੂੰ ਸੁੰਞਾਣ ਲਿਆ ਹੈ, ਜਿਨ੍ਹਾਂ ਨੇ ਪਰਮਾਤਮਾ ਨੂੰ ਪਾ ਲਿਆ ਹੈ, ਸੋ ਉਹਨਾਂ ਦੀ ਬਾਤ ਕਬੀਰ ਸਾਹਿਬ ਜੀ ਕਰਦੇ ਹਨ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰਸਿੱਖੀ ਜੀਵਨ ਨਾਮ ਦੀ ਦਾਤ ਬਖਸ਼ਣ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਆਪ ਜੀ ਨੇ ਮੁਆਫੀ ਬਖਸ਼ਣੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਵਾਲੇ ਹਨ, ਮਹਾਰਾਜ ਬਖਸ਼ ਲੈਣ। ਇਤਨੀ ਕੁ ਹਾਜ਼ਰੀ ਪ੍ਰਵਾਨ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।